ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜੈਂਗਸਟਰਾਂ ਤੇ ਵਾਰ ਕੈਂਪੇਨ ਹੈ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਤਿੰਨ ਦੋਸ਼ੀ ਅਸੀਂ ਫੜੇ ਆ ਇਹ ਸੱਤ ਬੜੇ ਸਫਿਸਟੀਕੇਟਿਡ ਤੇ ਲੀਥਲ ਵੈਪਨ ਜਿਨ੍ਹਾਂ ਚ ਦੋ ਆਟੋਮੈਟਿਕ ਫਾਇਰ ਵੀ ਕਰਦੇ ਆ ਉਹ ਪਿਸਟਲਸ ਅਸੀਂ ਫੜੇ ਆ ਜੇ ਆਪਾਂ ਇਹਨਾਂ ਦਾ ਬ੍ਰੇਕਅਪ ਦੇਖੀਏ ਤਾਂ ਇਹ ਆਸਟਰੀਅਨ ਮੇਡ ਬਲੌਕ ਜਿਹੜਾ 9mm ਹੈ ਤਿੰਨ ਫੜੇ ਗਏ ਆ ਇਟਾਲੀਅਨ ਜਿਹੜੀ ਮੇਡ ਇਨ ਇਟਲੀ ਦਾ ਬਰਾਟਾ ਹੈਗਾ 9mm ਇਹ ਵੀ ਇੱਕ ਆਟੋਮੈਟਿਕ ਫਾਇਰ ਕਰਦਾ ਪਿਸਤਲ ਬੜਾ ਲੀਥਲ ਹੈ 터ਕੀ ਦੇ ਹੈਗੇ ਜ਼ਿਗਾਨਾ 9mm ਤੇ 터ਕੀ ਦਾ ਹੀ PX5 9mm ਇਹ ਵੀ ਬੜੇ ਸਫਿਸਟੀਕੇਟਿਡ ਪਿਸਤਲ ਨੇ ਇਹਨਾਂ ਤੋਂ ਇਲਾਵਾ 0.30 ਬੋਰ ਦਾ ਇੱਕ ਪਿਸਤਲ ਵੀ ਫੜਿਆ ਗਿਆ ਜਿਹੜਾ ਕਿ ਸਟਾਰ ਵਾਲਾ ਪਿਸਤਲ ਹੈ ਹਮ ਚਾਈਨਾ ਵਗੈਰਾ ਤੋਂ ਪਹਿਲਾਂ ਟੈਰਰਿਜ਼ਮ ਵੇਲੇ ਵੀ ਯੂਜ਼ ਕੀਤਾ ਜਾਂਦਾ ਸੀ ਇਹ ਸਾਰੀਆਂ ਕਨਸਾਈਨਮੈਂਟ ਐ ਤਿੰਨ ਮੁਲਜ਼ਮ ਜਿਹੜੇ ਫੜੇ ਗਏ ਐ ਇੰਪੋਰਟੈਂਟ ਨੇ ਬੜੇ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਡਰਾਪਿੰਗ ਕਰਾਉਂਦੇ ਸੀਗੇ ਤੇ ਉਹਨੂੰ ਅੱਗੇ ਜਿਹੜਾ ਲੋਕਾਂ ਨੂੰ ਡਿਸਟ੍ਰੀਬਿਊਟ ਕਰਦੇ ਸੀ ਔਰ ਪਾਕਿਸਤਾਨ ਬੇਸਡ ਹੈਂਡਲਰਸ ਦੇ ਇਸ਼ਾਰਿਆਂ ਤੇ ਇਹ ਸਾਰਾ ਕੰਮ ਹੁੰਦਾ ਸੀ ਉਹੀ ਇਹਨਾਂ ਦਾ ਕਾਮਨ ਫੈਕਟਰ ਵੀ ਐ ਜਿਹੜੇ ਬੰਦੇ ਫੜੇ ਗਏ ਚ ਰੇਸ਼ਮ ਸਿੰਘ ਏਲੀਅਸ ਖੁੱਲਾ ਐ ਇਹ ਦਲੇਰੀ ਪਿੰਡ ਹੈ ਪੀਐਸ ਖਾਲੜਾ ਤਰਨਤਾਰਨ ਦਾ 20 ਸਾਲ ਦੀ ਉਮਰ ਹੈ ਲੇਬਰ ਦਾ ਕੰਮ ਕਰਦਾ ਪਹਿਲਾਂ ਕੋਈ ਇਹਦੇ ਤੇ ਪਰਚਾ ਨਹੀਂ ਹੈ ਪਰ ਇਹਦਾ ਪਿੰਡ ਕਿਉਂਕਿ ਬਾਰਡਰ ਦੇ ਨੇੜੇ ਹੈ ਇਸ ਕਰਕੇ ਇਹਨੇ ਆਪਣੀਆਂ ਜਿਹੜੀਆਂ ਪ੍ਰੀ ਡੈਸਟਿਨੇਸ਼ਨ ਲੋਕੇਸ਼ਨ ਤੇ ਜਿਵੇਂ ਆਪਾਂ ਪਹਿਲਾਂ ਮੋਟਰ ਸਪਰੇਡ ਹੀ ਦੇਖਦੇ ਆ ਡਰਾਪਿੰਗ ਕਰਾ ਰਹੇ ਹੁੰਦਾ ਸੀ ਤੇ ਉਸ ਤੋਂ ਬਾਅਦ ਪਿਕਅਪ ਕਰਾ ਲੈਂਦੇ ਸੀ ਇਹਦਾ ਜਿਹੜਾ ਖਾਸ ਸਾਥੀ ਹੈਗਾ ਉਹ ਵਿਸ਼ਾਲ ਹੈ ਉਹ ਵੀ ਪਿੱਖੀ ਪਿੰਡ ਦਾ ਰਹਿਣ ਵਾਲਾ 20 ਸਾਲ ਦੀ ਉਮਰ ਹੈ ਉਹ ਇੱਕ ਫੈਕਟਰੀ 'ਚ ਕੰਮ ਕਰਦਾ ਲੁਧਿਆਣੇ ਤੇ ਇਹਦੇ 'ਚ ਜਿਹੜਾ ਲਾਲਚ ਵਾਸਤੇ ਨਾਲ ਇਧਰ ਇਹ ਵੀ ਕੰਮ ਨਾਲ-ਨਾਲ ਕਰ ਰਿਹਾ ਇਹਨਾਂ ਦੇ ਤੀਸਰਾ ਹੈਗਾ ਸੁਮਿਤ ਇਲੀਏ ਸਚਨ ਇਹ ਗੁਮਾਨਪੁਰਾ ਪੀਐਸ ਕ੍ਰਿੰਡਾ ਅਮਰਸਰ ਰੂਰਲ ਦਾ ਰਹਿਣ ਵਾਲਾ ਮੇਨ ਇੰਟਰਸਟਿੰਗ ਗੱਲ ਇਹ ਹੈ ਕਿ ਕਾਰ ਸੇਲ ਪਰਚੇਸ ਦਾ ਕੰਮ ਕਰਦਾ ਸੋ ਟੋਟਲ ਜਿਹੜੀ ਰਿਕਵਰੀ ਹੋਈ ਹੈ ਉਹਦੇ 'ਚ 7 ਪਿਸਟਲ ਔਰ ਇੱਕ ਸਵਿਫਟ ਕਾਰ ਦੀ ਜਿਹੜੀ ਸੁਮਿਤ ਦੀ ਹੈ ਮੇਨ ਸੁਮੇਤ ਦਾ ਇਹਨਾਂ ਨੂੰ ਇਹ ਫਾਇਦਾ ਸੀ ਕਿ ਬੇਸਿਕਲੀ ਅੰਮ੍ਰਿਤਸਰ ਵੀ ਇਹਨੇ ਕਿਰਾਏ ਤੇ ਜਗ੍ਹਾ ਲਈ ਹੋਈ ਸੀ ਤੇ ਸੇਲ ਪਰਚੇਸ ਦਾ ਜਦੋਂ ਕੰਮ ਕਰਦਾ ਤੇ ਨਾਲ ਉਹ ਇੱਕ ਉਹਦਾ ਬਣ ਜਾਂਦਾ ਕਿ ਪਾਜਾ ਬਣ ਜਾਂਦਾ ਕਿ ਉਹਨੂੰ ਕਵਰ ਅਪ ਮਿਲ ਜਾਂਦਾ ਕਿ ਮੈਂ ਉੱਥੇ ਜਾ ਰਿਹਾ ਮੈਂ ਉੱਥੇ ਜਾ ਰਿਹਾ ਕਾਰ ਦੇ ਕਰਕੇ ਦੇਖਣ ਜਾ ਰਿਹਾ ਉਸ ਗੱਲ ਦਾ ਫਾਇਦਾ ਲੰਦੇ ਸੀਗੇ ਸੋ ਮੇਰਾ ਮੰਨਣਾ ਕਿ ਕਾਫੀ ਵੱਡਾ ਜਿਹੜਾ ਹੈਗਾ ਇੰਟਰਨੈਸ਼ਨਲ ਡਰਗ ਜਿਹੜਾ ਸੌਰੀ ਨਾਰਕ ਤੇ ਦਾ ਆਰਮਜ਼ ਮੋਡਿਊਲ ਹੈ ਉਹ ਡਿਸਮੈਂਟਲ ਹੋਇਆ ਸਾਰਾ ਨੈਟਵਰਕ ਇਹਨਾਂ ਦਾ ਔਰ ਦੋ ਬੰਦੇ ਤਰਨਤਾਰਨ ਦੇ ਡਿਸਟ੍ਰਿਕਟ ਦੇ ਨੇ ਕਮਰਸਰ ਰੂਰਲ ਦਾ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਸਾਡੀ ਜਿਹੜੀ ਇਹ ਟੀਮ ਹੈ ਜਿਹਦੀ ਰਹਿਨਮਾਈ ਰਵਿੰਦਰਪਾਲ ਜੀ ਕਰ ਰਹੇ ਸੀ ਨਾਲ ਸਾਡੇ ਜਗਵਿੰਦਰ ਏਡੀਸੀਪੀ ਹਰਮਿੰਦਰ ਏਸੀਪੀ ਇਨਵੈਸਟੀਗੇਸ਼ਨ ਤੇ ਇੰਸਪੈਕਟਰ ਮੋਲਕਦੀਪ ਜਿਹੜੇ ਇੰਸਪੈਕਟਰ ਸੀਆਈਏ ਨੇ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਦੇ ਉਹ ਤੇ ਉਹਨਾਂ ਦੀ ਟੀਮ ਨੇ ਬੜੀ ਮਿਹਨਤ ਨਾਲ ਇਹ ਸਾਰਾ ਜਿਹੜਾ ਇਹ ਤੇ ਇਨਵੈਸਟੀਗੇਟ ਕਰਦੇ ਹੋਏ ਸਾਰੀ ਇਹ ਜਿਹੜੀ ਆਪਰੇਸ਼ਨ ਨੂੰ ਅੰਜਾਮ ਦਿੰਦਾ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ ਸਿਰਫ ਕਿੰਨੇ ਕ ਮਾਮਲੇ ਸਾਰੇ ਇਹਨਾਂ ਦੇ ਦੱਸੇ ਗਏ ਕਿਸੇ ਤੇ ਵੀ ਕੋਈ ਨਹੀਂ ਮੇਨ ਇੰਟਰਸਟਿੰਗ ਗੱਲ ਇਹ ਹੈ ਔਰ ਕਾਫੀ ਐਕਟਿਵ ਇਹਨਾਂ ਦੀ ਜਿਹੜੀ ਮੂਵਮੈਂਟ ਰਹੀ ਹੈ ਕਿਉਂਕਿ ਜੋ ਇਹਨਾਂ ਦੇ ਦੱਸਣ ਮੁਤਾਬਕ ਕਾਫੀ ਡਰੋਨ ਇਸ ਟਾਈਮ ਇੰਟਰਨੈਸ਼ਨਲ ਬਾਰਡਰ ਤੋਂ ਰੈਗੂਲਰਲੀ ਪੁਸ਼ ਹੋ ਰਹੇ ਨੇ ਇੰਡੀਅਨ ਟੈਰੀਟਰੀ ਦੇ ਵਿੱਚ ਔਰ ਉਹਦੇ ਚ ਇਹਨਾਂ ਨੂੰ ਇਸ ਗੱਲ ਦਾ ਫਾਇਦਾ ਉਠਾਉਣ ਚ ਇਹ ਕਾਮਯਾਬ ਰਹੇ ਹੈ ਕਿ ਕਿੰਨੀ ਕਿਰਤ ਸਰ ਕਰਦੀ ਪਈ ਸੀ ਆ ਚਾਰ ਪੰਜ ਮਹੀਨੇ ਤੋਂ ਐਕਟਿਵ ਸੀ ਕਿ ਕਾਫੀ ਜੋ ਤਾਂ ਤਰਨਤਨ ਬਾਰਡਰ ਦੇ ਉੱਤੇ ਦੋ ਜਾਂ ਤਿੰਨ ਕਹਿ ਰਹੇ ਨੇ ਅਜੇ ਅਸੀਂ ਸਾਰੀ ਵੈਰੀਫਾਈ ਕਰ ਰਹੇ ਹਾਂ ਇਹਨਾਂ ਦੇ ਟੈਕਨੀਕਲ ਜਿਹੜੀ ਐਨਾਲਿਸਿਸ ਆ ਉਸ ਤੇ ਵੀ ਕੱਲ ਚੱਲ ਰਹੀ ਹੈ ਔਰ ਜਿਹੜਾ ਵਿਸ਼ਾਲ ਹੈ ਤਾਂ ਅਸੀਂ ਹੁਣੇ ਅੱਜ ਹੀ ਫੜਿਆ ਸਾਡੀ ਪੁਲਿਸ ਪਾਰਟੀ ਨੇ ਵਿਸ਼ਾਲ ਦੀ ਅਜੇ ਰਿਮਾਂਡ ਲੈ ਕੇ ਦੀ ਸਿਗਨੇਸ਼ਨ ਤੇ ਇੰਟਰੋਗੇਸ਼ਨ ਬਾਕੀ ਹੈ ਕਿਉਂਕਿ ਇੱਕ ਬੰਦਾ ਤੁਸੀਂ ਦੇਖੋ ਵੀ ਲੁਧਿਆਣੇ ਫੈਕਟਰੀ ਚ ਕੰਮ ਕਰ ਰਿਹਾ ਤੇ ਭਿੱਖੀਪਿੰਡ ਦਾ ਪਚੌੜਾ ਦਾ ਪਿੰਡ ਆ ਪਲੇਅਰ ਉੱਥੋਂ ਦਾ ਹੋਣ ਕਰਕੇ ਬਾਰਡਰ ਦੀ ਪ੍ਰੋਕਸੀਮਿਟੀ ਦੇ ਜਿਹੜੇ ਯੂਥ ਨੇ ਔਰ 22 ਸਾਲ ਦਾ ਇਹ ਲੜਕਾ ਹੈ ਸੋ ਇਹਨੂੰ ਵੀ ਅਸੀਂ ਸਾਰਾ ਪੁੱਛ ਕੇ ਛੇ ਜੀ ਦੀ ਹਣੀ ਹੈ ਕਿਉਂਕਿ ਅੱਜ ਹੀ ਰੀਸੈਂਟ ਦੀ ਅਰੈਸਟ ਹੋਈ ਆ ਕਿਸੇ ਨਹੀਂ ਨਹੀਂ ਇਦਾਂ ਦੀ ਨਹੀਂ ਗੱਲ ਜੀ ਅੱਪਾ ਸਾਰੇ ਉੱਥੇ ਆਰਈਏ ਸਿਸਟਮ ਹੀ ਲੱਗੇ ਆ ਬਟ ਬੇਸਿਕਲੀ ਕੀ ਹੁੰਦਾ ਹੈ ਇਹ ਜਿਹੜੇ ਖੇਤ ਬਿਲਕੁਲ ਨਾਲ ਨੇ ਇੰਟਰਨੈਸ਼ਨਲ ਫੈਂਸ ਦੇ ਉਹਨਾਂ ਦੇ ਉੱਤੇ ਡਰਾਪਿੰਗ ਮੇਨ ਗੱਲ ਹੋ ਰਹੀ ਹੈ ਤਾਂ ਕਿ ਕਿਉਂਕਿ ਜਿੱਥੇ ਇੰਟਰਨੈਸ਼ਨਲ ਬਾਰਡਰ ਸ਼ੁਰੂ ਹੁੰਦਾ ਨਾਲ ਹੀ ਬੰਦਾ ਡਰਾਪ ਕਰਕੇ ਅਮੇ ਬੀਐਸਐਫ ਤਾਂ ਨਹੀਂ ਜੀ ਇਹ ਤਾਂ ਵੱਡਾ ਸਾਰੇ ਹੀ ਬਹੁਤ ਜ਼ੋਰ ਲਾ ਰਹੇ ਪੰਜਾਬ ਪੁਲਿਸ ਤੇ ਬੀਐਸਐਫ ਇਕੱਠੇ ਰਲ ਕੇ ਹੁਣ ਦੇਖੋ ਇਹ ਜਿਹੜੀ ਮਤਲਬ ਏਡੀਐਸ ਸਿਸਟਮ ਨਵੇਂ ਵੀ ਚੱਲ ਰਿਹਾ ਹੁਣ ਉਹਦਾ ਐਕਸਪੈਰੀਮੈਂਟ ਕਰ ਰਹੇ ਆ ਉਹ ਵੀ ਕਾਫੀ ਕਾਮਯਾਬ ਹੈ ਬਟ ਬਾਰਡਰ ਬਹੁਤ ਹੋ ਜਿਆਦਾ ਵਾਸਟ ਹੈ ਔਰ ਜਦੋਂ ਦੂਜੀ ਸਾਈਡ ਤੋਂ ਪੂਰੀ ਬੈਕਅਪ ਹੋਵੇ ਕੋਈ ਰੋਕ ਟੋਕ ਹੀ ਨਹੀਂ ਫਿਰ ਸਕਾ ਹੋ ਜਾਂਦਾ ਨਾ ਦੇਖ ਕੇ ਅਬਜ਼ਰਵ ਕਰ ਲੈਂਦਾ ਇਹ ਡਰਗ ਵਾਲੀ ਗੱਲਾਂ ਜ ਨਹੀਂ ਆ ਇਹ ਮੇਨ ਹਥਿਆਰਾਂ ਦਾ ਹੀ ਕੰਮ ਕਰ ਰਹੇ ਜਿਹੜੇ ਕਿ ਸੈਗਮੈਂਟ ਆ ਤੀ ਦੱਸਦੇ ਦੋ ਤਿੰਨ ਆ ਚੁੱਕੇ ਇਹਨਾਂ ਤੇ ਆ ਗਏ ਜਿਹੜੇ ਕਿ ਕਿਤੇ ਪਾਈਆਂ ਸੀ ਉਹ ਲੱਗੇ ਹੋਏ ਜੀ ਮੈਂ ਤਾਂ ਨਹੀਂ ਇਸ ਟਾਈਮ ਰਿਵੀਲ ਕਰਦਾ ਫਿਰ ਉਹ ਬੰਦੇ ਅਲਰਟ ਹੋ ਜਾਂਦੇ ਆ ਜਿੱਦਾਂ ਜਿੱਤਰ ਜਿਸਪੈਕਟਡ ਹੈ ਜਿਹਨੇ ਕਿਤੇ ਬਰਤੀ ਇਹਨਾਂ ਨੇ ਅੱਗੇ ਦੇਣੀਆਂ ਸੀ ਜੀ ਇਹਨਾਂ ਨੇ ਰੱਖਿਆ ਬੇਸਿਕਲੀ ਕੀ ਕਰ ਰਹੇ ਆ ਜਿਵੇਂ ਨਾਰਕੋ ਦਾ ਵੀ ਤੁਸੀਂ ਦੇਖਿਆ ਕਿ ਡੰਪ ਕਰ ਲੈਂਦੇ ਆ ਤੇ ਉਸ ਤੋਂ ਬਾਅਦ ਇਕੱਠੇ ਜਦੋਂ ਇਸ਼ਾਰਾ ਆਇਆ ਜਦੋਂ ਸੱਤ ਪਿਸਟਲ ਹੋ ਗਏ ਇਹਨਾਂ ਕੋਲ ਉਸ ਤੋਂ ਬਾਅਦ ਇਹਨਾਂ ਨੂੰ ਕਹਿੰਦੇ ਵੀ ਤੁਸੀਂ ਤਿੰਨ ਉੱਥੇ ਦੇ ਦਿਓ ਦੋ ਇੱਥੇ ਦੇ ਦਿਓ ਇਦਾਂ ਦਾ ਕੰਮ ਚੱਲਦਾ ਉਹ ਲੱਕੀਲੀ ਪਹਿਲਾਂ ਹੀ ਇਹ ਫੜੇ ਜਾਂਦੇ ਆ ਮੈਂ ਇਸ ਟੀਮ ਨੂੰ ਮੁਬਾਰਕਬਾਦ ਦਿੰਨਾ ਪੜੀ ਨੂੰ ਕਿ ਬਹੁਤ ਵਧੀਆ ਇਹਨਾਂ ਨੇ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਤਿੰਨੋਂ ਮੇਨ ਮੁਲਜ਼ਮ ਫੜੇ ਗਏ ਨਹੀਂ ਤਾਂ ਇੱਕ ਅਦਾ ਮਿਸ ਹੋ ਜਾਂਦਾ ਜੋ ਦੂਜੇ ਫੜੇ ਗਏ ਉਹ ਇਹਦਾ ਹੁਣ ਜਿਹੜੀ ਪੁਛੇ ਚ ਇਹਨਾਂ ਦੀ ਇਕੱਠੀ ਹੋ ਕੇ ਤੇਨੂੰ ਫਾਈਨਲਾਈਜ਼ ਕਰ ਉਹ ਉਹ ਉੱਤੇ ਅਸੀਂ ਕੰਮ ਕਰ ਰਹੇ ਹਾਂ ਜੀ ਮੈਂ ਬੇਨਤੀ ਤੁਹਾਨੂੰ ਉਹੀ ਕੀਤੀ ਹੈ ਬਿਕੋਜ਼ ਅਸੀਂ ਜੇ ਹੁਣ ਦੱਸ ਦਿੰਨੇ ਬੰਦੇ ਅਲਰਟ ਹੋ ਜਾਂਦੇ ਜਿਵੇਂ ਕਾਰਨ ਕੀ ਸਮਝਦੇ ਆ ਰੋਜ਼ ਕਿੰਪਸ ਹੁੰਦੀਆਂ ਹਥਿਆਰ ਪੜੇ ਜਾਂਦੇ ਨੇ ਗਰੋਹਨ ਪੜੀ ਜਾਂਦੀ ਆਪਾਂ ਉਹ ਵੀ ਬੜੀ ਐਕਸੈਂਟ ਬੜੀ ਆਪਾਂ ਉਹਨਾਂ ਨੂੰ ਫੜਦੇ ਆਪਾਂ ਦੇ ਵੀ ਕਾਬੂ ਕਰਦੇ ਪਰ ਫਿਰ ਵੀ ਅੱਜ ਦਿਨ ਕੋਈ ਨਾ ਕੋਈ ਸਿਰ ਚੁੱਕਦਾ ਪਿਆ ਕਾਰਨ ਕੀ ਮਾਤਲਬ ਕਾਰਨ ਇਹ ਹੈ ਜੀ ਕਿ ਬੇਸਿਕਲੀ ਤਾਂ ਸਾਡੇ ਪ੍ਰੌਕਸੀ ਵਾਰ ਹੈ ਜਿਹੜੀ ਇੰਟਰਨੈਸ਼ਨਲ ਬਾਰਡਰ ਦੇ ਪਰਲੇ ਪਾਸੇ ਕਵਾਂਢੀ ਮੁਲਕ ਇਸੇ ਕੰਮ ਤੇ ਲੱਗਿਆ ਜਿਸੇ ਕੋ ਰੋਕ ਟੋਕੇ ਦੀ ਆਰਗੇਨਾਈਜ਼ ਤਰੀਕੇ ਨਾਲ ਬੰਦਿਆਂ ਨੂੰ ਤੁਸੀਂ ਕੰਫਰਟੇਬਲ ਕਰਕੇ ਉਹ ਕੰਮ ਕਰਵਾ ਰਹੇ ਆਂ ਦੂਜੀ ਗੱਲ ਹੈ ਕਿ ਸਾਡੇ ਬੰਦੇ ਵੀ ਛੋਟੇ ਲਾਲਚ ਦੇ ਵਿੱਚ ਹੋਰ ਕੋ ਕੰਮ ਕਰਨਾ ਨਹੀਂ ਚਾਹੁੰਦੇ ਉਹਨਾਂ ਨੂੰ ਲੱਗਦਾ ਵੀ ਇੱਕ ਅਦਾ ਢਿਡਾ ਮਾਰ ਲਓ ਚਾਰ ਪੈਸੇ ਬਣਾ ਲੈਣ ਸੋ ਬੇਸਿਕਲੀ ਗੱਲ ਇਹੀ ਹੈ ਕਿ ਯੂਥ ਨੂੰ ਔਰ ਸਾਡੇ ਜਿਹੜੇ ਯੰਗਸਟਰਸ ਨੇ ਸਪੈਸ਼ਲੀ ਉਹਨਾਂ ਨੂੰ ਇਹ ਗੱਲ ਰੈਲਾਈਜ਼ ਕਰਨੀ ਬਹੁਤ ਜ਼ਰੂਰੀ ਹੈ ਕਿ ਅਸੀਂ ਮਿਹਨਤ ਕਰਕੇ ਹੀ ਆਪਣੀ ਲਾਈਫ ਨੂੰ ਬੈਟਰ ਲੀਡ ਕਰ ਸਕਦੇ ਹਾਂ ਇਹ ਤਾਂ ਚੋਰ ਸਪਾਈ ਵਾਲੀ ਗੱਲ ਹੈ ਵੀ ਅੱਜ ਨਹੀਂ ਫੜੇਗੇ ਕੱਲ ਫੜੇਗੇ ਇੱਕ ਤਾਂ ਲੇਬਰ ਦਾ ਕੰਮ ਕਰਦਾ ਜੀ ਜਿਹੜਾ ਕਾਰ ਸੇਲ ਦਾ ਗੱਲ ਕਰਦਾ ਸੁਮਿਤ ਮੈਂ ਤੁਹਾਨੂੰ ਦੱਸਿਆ ਸੁਮਿਤ ਬੜਾ ਸ਼ਾਰਪ ਬੰਦਾ ਹੈ ਤੇ ਗੁਮਾਨਪੁਰਾ ਪੀਐਸ ਘੰਡੇ ਦਾ ਰਹਿਣ ਵਾਲਾ ਤੇ ਅਮਰਸਰ ਚ ਵੀ ਨੇ ਮਕਾਨ ਰੱਖਿਆ ਕਾਰ ਸੇਲ ਪਰਚੇਸ ਦੇ ਬਹਾਨੇ ਨਾਲ ਵਿਸ਼ਾਲ ਬਿਲਕੁਲ ਯੰਗ ਹੈ ਬਲੇਰਪਿੰਡ ਵਿਖੀ ਪਿੰਡ ਦਾ ਰਹਿਣ ਵਾਲਾ 22 ਸਾਲ ਦੀ ਉਹਦੀ ਹੋਈ ਏਜ ਹੈ ਫੈਕਟਰੀ ਚ ਕੰਮ ਕਰਦਾ ਲੁਧਿਆਣੇ ਮੇਨ ਰੇਸ਼ਮ ਹਾਂਜੀ ਤੇ ਪੈਸੇ ਦਾ ਵਾਅਦਾ ਸਰ ਇਸ ਕਿਹਾ ਸਕਦੇ ਕਿ ਕਦੋਂ ਕਦੋਂ ਐਸਾ ਹੀ ਇਕਨੋਮਿਕ ਰੀਜ਼ਨਸ ਹੈ ਪਲੱਸ ਤੁਹਾਨੂੰ ਪਤਾ ਹੀ ਹੈ ਜਿਵੇਂ ਅੱਜ ਕੱਲ੍ਹ ਯੰਗਸਟਰਜ਼ ਨੂੰ ਹੁੰਦਾ ਕਿ ਪਤਾ ਨਹੀਂ ਕੀ ਸਾਨੂੰ ਪਿਸਟਲ ਆ ਰਹੇ ਨੇ ਜਾਂ ਦੇਖ ਰਹੇ ਆ ਆਪਾਂ ਕਹਿ ਸਕਦੇ ਆ ਵੀ ਇੱਕ ਸਟੂਪਿਡਿਟੀ ਮੈਂ ਕਹੂੰਗਾ ਇਹਨੂੰ ਆਪਣੀ ਲਾਈਫ ਖਰਾਬ ਕਰ ਰਹੇ ਮੁੜ ਕੇ ਕਿਸੇ ਨੇ ਪੁੱਛਣਾ ਨਹੀਂ ਨਾ ਇਹਨਾਂ ਨੂੰ ਮੁੜ ਕੇ ਕਿਸੇ ਨੇ ਫੋਨ ਕੀਤਾ ਨਾ ਕਰਨਾ ਤੇ ਮੁੜ ਕੇ ਜੇਲਾਂ ਜਿਨ੍ਹਾਂ ਨੇ ਤੁਰੇ ਫਿਰਨਾ ਆਪਣੀ ਸਾਰੀ ਜਵਾਨੀ ਖਰਾਬ ਕਰ ਲੈਣੀ ਕੋਈ ਅਹਿਸਾਸ ਹੈਗਾ ਕਿ ਇਹ ਗਲਤ ਕੰਮ ਕਰ ਰਹੇ ਨੇ ਦੇਖੋ ਭਾਈ ਸਾਹਿਬ ਗੱਲ ਤਾਂ ਬੜੀ ਸਿੰਪਲ ਹੈ ਜਦੋਂ ਕ੍ਰਿਮੀਨਲ ਫੜਿਆ ਜਾਂਦਾ ਉਹ ਤਾਂ ਬਹੁਤ ਕੁਝ ਕਹਿੰਦੇ ਆ ਅਹਿਸਾਸ ਤਾਂ ਉਹ ਹੁੰਦਾ ਜੇ ਬੰਦਾ ਰਿਫਾਰਮ ਕਰੇ ਤੋਂ ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਅਸੀਂ ਇਹਨਾਂ ਦੀ ਇਨਫੋਰਸਮੈਂਟ ਦੇ ਨਾਲ-ਨਾਲ ਹਮੇਸ਼ਾ ਕਾਉਂਸਲਿੰਗ ਵੀ ਜ਼ਰੂਰ ਕਰਦੇ ਹਾਂ ਹੈਗਾ ਜੀ ਉਹ ਜਿਹੜਾ ਵੀ ਮੋਡਿਊਲ ਦਾ ਲਿੰਕ ਹੈ ਉਹ ਅੱਜ ਨਹੀਂ ਦੱਸ ਸਕਦੇ ਮੇਰੀ ਬੇਨਤੀ ਹੈ ਕਿਉਂਕਿ ਬਿਕੋਜ਼ ਉਹ ਫਿਰ ਸਾਰਾ ਹੀ ਖਾਮ ਹੋ ਜਾਂਦਾ ਇਹਨਾਂ ਨੂੰ ਕੰਮ ਕਰ ਲੈਣ ਦੀ ਹੈ ਬਿਕੋਜ਼ ਮੈਂ ਤੁਹਾਨੂੰ ਦੱਸਿਆ ਕਿ ਇੱਕ ਬੰਦਾ ਤਾਂ ਹੁਣੇ ਫੜਿਆ 12:00 ਵਜੇ ਦੇ ਕਰੀਬ ਤਾਂ ਉਹ ਇੰਨੀ ਜਲਦੀ ਲੱਗਦਾ ਤੁਹਾਨੂੰ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਉੱਤੇ 11000 ਦੇ ਗਾਣੇ ਜਾਂ ਕੋਈ ਵੀ ਚੀਜ਼ ਇਸ ਰਿਪੋਰਟ ਕਰਦੇ ਆ ਤੇ ਉਹ ਉਹਨੂੰ ਲੈ ਕੇ ਜੇ ਨੋਜਵਾਨ ਉਹਨਾਂ ਦੀ ਮਨਾਮੀ ਚਾਹੁੰਦਾ ਹੈ ਉਹ ਉਸ ਤਰੀਕੇ ਉਸੇ ਲੈਂਗੁਏਜ ਤਰ੍ਹਾਂ ਦੇ ਦੇਗੀ ਅਸੀਂ ਵੀ ਜਾਂ ਐਕਟਰ ਜਾਂ ਬਰਬਾਦ ਇੱਕ ਉਹ ਲੱਗਦਾ ਤੁਹਾਨੂੰ ਇਸ ਤਰ੍ਹਾਂ ਦੇਖੋ ਇਹ ਕੋਈ ਸੋਸ਼ਲ ਮੀਡੀਆ ਦਾ ਇਨਫਲੂਐਂਸ ਤਾਂ ਹੁੰਦਾ ਹੀ ਹੈ ਡੈਫੀਨਿਟਲੀ ਪਰ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਪੰਜਾਬ ਗਵਰਨਮੈਂਟ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤੇ ਤੁਹਾਨੂੰ ਦੇਖ ਹੀ ਰਹੇ ਹੋ ਕਿੰਨਾ ਇਫੈਕਟਿਵ ਐਕਸ਼ਨ ਹੋ ਰਿਹਾ ਔਰ ਜਿਹੜਾ ਰੋਂਗ ਕੋਈ ਸੋਸ਼ਲ ਮੀਡੀਆ ਤੇ ਕੋਈ ਇਹੋ ਜਿਹਾ ਮਿਸ ਇਨਫੋਰਮੇਸ਼ਨ ਜਾਂ ਕੋਈ ਇਹੋ ਜਿਹਾ ਇਨਸਟੀਗੇਟਿੰਗ ਗਾਣਾ ਜਾਂ ਕੋਈ ਚੀਜ਼ ਪੋਸਟ ਪਾਈ ਜਾਂਦੀ ਹੈ ਉਹਦੇ ਖਿਲਾਫ ਐਕਸ਼ਨ ਵੀ ਹੋ ਇਹ ਵੈਪਨ ਬਰੈਂਡਿਸ਼ਿੰਗ ਹੈ ਜਾਂ ਹੇਟ ਸਪੀਚ ਹੈ ਦੋਨਾਂ ਦੇ ਉੱਤੇ ਕਾਰਵਾਈਆਂ ਬਹੁਤ ਹੋ ਰਹੀਆਂ ਸਰ ਔਨ ਵਾਲੇ ਸਾਡੇ ਵਿੱਚ ਇਸ ਮਾਮਲੇ ਵਿੱਚ ਰਿਪੋਰਟਾਂ ਦਿੱਤੀਆਂ ਹੋ ਸਕਦੀਆਂ ਨੇ ਡੈਫੀਨਿਟਲੀ ਜੀ ਕਿਉਂਕਿ ਅਸੀਂ ਬੈਕਟ੍ਰੈਕ ਤਾਂ ਇਹਨਾਂ ਦੇ ਕਰਨਾ ਹੀ ਹੈ ਇਹ ਲੜਕਾ ਵੀ ਜਿੱਦਾਂ ਹੁਣ ਇਹ ਹੋਰ ਗ੍ਰਿਫਤਾਰੀ ਦੀ ਤੁਹਾਨੂੰ ਐਗਜ਼ਾਮਪਲ ਸਾਹਮਣੇ ਵਿਸ਼ਾਲ ਆਜੀ ਫੜਿਆ ਗਿਆ ਸੋ ਇਹਨੂੰ ਅਸੀਂ ਅੱਗੇ ਫਾਰਵਰਡ ਲੈ ਕੇ ਜਾਵਾਂਗੇ ਠੀਕ ਹੈ ਪਿਛਲੇ ਜੀ ਪੰਜਾਬ ਵਿੱਚ ਇਹ ਕੀ ਚੱਲਦਾ ਇਸ ਲਾਈਟ